ਸਤਿ ਸ਼੍ਰੀ ਅਕਾਲ ਜੀ ਦੋਸਤੋ। ਦੋਸਤੋ, ਅਸੀਂ ਇੱਥੇ ਲੁਧਿਆਣੇ ਸਾਡੇ ਦੋਸਤ ਨੇ ਦਲਵਿੰਦਰ ਸਿੰਘ, ਉਹਨਾਂ ਦੀ ਫੈਕਟਰੀ ਦੇ ਵਿੱਚ ਖੜ੍ਹੇ ਹੋਏ ਹਾਂ। ਇਹ ਫੈਕਟਰੀ ਸਾਰੀ ਤੁਸੀਂ ਅੰਦਰੋਂ ਦੇਖ ਸਕਦੇ ਹੋ। ਇਹ ਫੈਕਟਰੀ ਕਿਸ ਚੀਜ਼ ਦੀ ਹੈ? ਜੋ ਕੰਬਲ ਦੇ ਉੱਪਰ ਡਿਜ਼ਾਈਨ ਬਣਦਾ, ਉਹਦੀਆਂ ਮਸ਼ੀਨਾਂ ਬਣਦੀਆਂ ਨੇ। ਜਿਵੇਂ ਕੰਬਲ ਦੇ ਆਹ ਫੁੱਲਾਂ ਜਿਹੇ ਵਾਲੇ ਡਿਜ਼ਾਈਨ ਹੁੰਦੇ ਨੇ, ਇਹ ਬਲਾਕ ਬਣ ਗਏ, ਪਰੇ ਤੱਕ ਦੇਖ ਸਕਦੇ ਹੋ ਪੂਰਾ। ਫਿਰ ਇੱਧਰ ਗਰਮ ਪਾਣੀ ਮਸ਼ੀਨ ਰਾਹੀਂ ਇਹ ਚੀਜ਼ ਹੈ, ਇਹਦੇ ਵਿੱਚ ਕਲਰ ਪੈਂਦੇ ਨੇ। ਆਹ ਜਿਹੜਾ ਨਿਕਲ ਰਿਹਾ, ਜੋ ਵੀ ਪ੍ਰੈਸ਼ਰ ਪੈਂਦਾ ਹੈ, ਪੈ ਕੇ ਫਿਰ ਇਹ ਜ਼ੋਰ ਦਾ ਉਹਦੇ ਵਿੱਚ ਪੇਂਟ ਭਰ ਕੇ ਤੇ ਠੱਪਾ ਵੱਜਦਾ ਪੂਰੇ ਜ਼ੋਰ ਦਾ, ਤੇ ਕੰਬਲ ਦੇ ਉੱਪਰ ਉਹ ਪ੍ਰਿੰਟ ਹੋ ਜਾਂਦੇ ਨੇ ਪੂਰੇ। ਸੋ ਇੱਥੋਂ ਅੱਜ ਅਸੀਂ 700 ਕੰਬਲ ਲਿਆ ਹੈ, ਹੋਰ ਕਾਫੀ ਸਮਾਨ ਤੇ ਬੜੇ ਮਾਰਜਨ ਦੇ ਉੱਪਰ ਕੋਟੀਆਂ, ਜੁਰਾਬਾਂ, ਕਾਫੀ ਸਾਰਾ ਸਮਾਨ ਲਿਆ ਹੈ। ਤਾਂ ਆਹ ਸਾਰੀ ਸ਼ਾਪਿੰਗ ਚੱਲ ਰਹੀ ਹੈ ਹੜ੍ਹ ਪੀੜਤਾਂ ਵਾਸਤੇ। ਇੱਥੋਂ ਅੱਜ ਰਾਤ ਨੂੰ ਅਸੀਂ ਵਿਹਲੇ ਹੋਵਾਂਗੇ, ਮੈਨੂੰ ਲੱਗਦਾ 7-8 ਵੱਜ ਜਾਣੇ ਆ, ਤੇ ਫਿਰ ਇੱਥੋਂ ਚੱਲਾਂਗੇ ਵਾਪਸ ਬਠਿੰਡਾ ਨੂੰ, ਸਮਾਨ ਸਟਾਕ ਟਰੱਕ ਦੇ ਉੱਪਰ ਲਦਵਾ ਕੇ, ਜਿਹੜਾ ਅਸੀਂ ਉਸ ਤੋਂ ਬਾਅਦ ਫਾਜ਼ਿਲਕਾ ਦੇ ਪਰਲੇ ਪਾਸੇ ਸਤਲੁਜ ਦਰਿਆ ਦੇ ਤੇ ਪਾਕਿਸਤਾਨ ਦੇ ਬਾਰਡਰ ਦੇ ਵਿਚਾਲੇ ਜਿਹੜੇ ਪਿੰਡ ਹੈ, ਉਹਨਾਂ ਸਮਾਨ ਵੰਡਣ ਜਾਣਾ। ਖਾਲਸਾ ਜੀ ਦਫ਼ਤਰ 'ਚ ਬੈਠੇ ਹੋਏ ਆ, ਅਸੀਂ ਇਹ ਫੈਕਟਰੀ ਘੁੰਮ ਰਹੇ ਹਾਂ। ਚਲੋ, ਪ੍ਰਮਾਤਮਾ ਸਾਡੇ ਦਲਵਿੰਦਰ ਸਿੰਘ ਹੋਰਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ। ਸਾਨੂੰ ਵੀ ਇਹਦੀ ਨੌਲੇਜ ਪ੍ਰਾਪਤ ਹੋਈ। ਚਲੋ, ਬਹੁਤ ਵਧੀਆ ਜੀ। ਲੁਧਿਆਣਾ ਹੈ, ਵੱਡੀਆਂ ਗੱਲਾਂ ਹੈ।